ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੈਨਲ ਤੋਂ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਕਿ ਅੱਜ ਕੱਲ੍ਹ ਜੋ ਕਿ ਅਸੀਂ ਦੇਖ ਰਹੇ ਹਾਂ ਕਿ ਇਹ ਜੋ ਕਿ ਗਰਮੀ ਹੈ, ਇਹ loo ਦਾ ਦੌਰ ਕਿਉਂ ਸ਼ੁਰੂ ਹੁੰਦਾ ਅਤੇ ਜੋ loo ਚੱਲ ਰਹੀ ਹੈ ਉਹਦਾ ਜੋ ਕਿ ਕਾਰਨ ਕੀ ਹੈ ਅਤੇ ਇਹ ਇਸ ਦੇ ਜੋ ਕਿ ਫਾਇਦੇ ਕੀ ਨੇ। ਸੋ ਸਾਰੇ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ loo ਕੀ ਹੁੰਦੀ ਹੈ। Loo ਇੱਕ ਅਜਿਹੀ ਚੀਜ਼ ਹੁੰਦੀ ਹੈ ਜਿਸ ਨੂੰ ਅਸੀਂ ਇੰਗਲਿਸ਼ ਵਿੱਚ heatwave ਯਾਨੀ ਕਿ ਗਰਮ ਲਹਿਰ ਕਹਿੰਦੇ ਹਾਂ। ਇਹ ਜੋ ਕਿ ਦੱਖਣ ਪੱਛਮੀ ਜੋ ਕਿ ਹਵਾਵਾਂ, ਦੱਖਣ ਪੱਛਮੀ ਮਤਲਬ ਕਿ ਦੱਖਣੀ ਜੋ ਕਿ ਅਰਬ ਸਾਗਰ ਤੋਂ ਜੋ ਕਿ thar ਮਾਰੂਥਲ ਰੇਤਾਂ ਤੋਂ ਹੋ ਕੇ ਆ ਰਹੀਆਂ ਹਵਾਵਾਂ ਗਰਮ ਖੁਸ਼ਕ ਹੁੰਦੀਆਂ ਨੇ। thar ਮਾਰੂਥਲ ਜੋ ਕਿ rajasthan ਦਾ ਇੱਕ ਅਜਿਹਾ ਇਲਾਕਾ ਜਿੱਥੇ ਜੋ ਕਿ ਤਾਪਮਾਨ ਹਮੇਸ਼ਾ ਜੋ ਕਿ 47 ਡਿਗਰੀ ਕਿਤੇ 48 ਡਿਗਰੀ ਤਾਪਮਾਨ ਰਹਿੰਦਾ ਹੈ। ਉੱਥੇ ਜੋ ਕਿ ਰੇਤਾ ਜਦੋਂ ਵੀ ਇਹ ਦੱਖਣ ਪੱਛਮੀ ਹਵਾ ਵਗਦੇ ਨੇ ਤਾਂ ਉੱਥੋਂ ਜੋ ਕਿ ਖੱਖ ਜਾਂ ਗਹਿਰ ਜੋ ਕਿ ਰੇਤਾ ਪੂਰੇ ਭਾਰਤ ਵਿੱਚ ਜੋ ਕਿ ਜਿੱਥੋਂ ਇਹ ਹਵਾ ਪਹੁੰਚ ਰਹੀ ਹੁੰਦੀ, ਇੱਥੇ ਤੱਕ ਹਵਾ ਪਹੁੰਚਦੀ ਹੁੰਦੀ ਹੈ, ਉੱਥੇ ਤੱਕ ਜੋ ਕਿ ਖੱਖ ਜਾਂ ਰੇਤਾ ਜੋ ਕਿ ਪਹੁੰਚਦਾ। ਇਸ ਕਰਕੇ ਉੱਥੇ ਇੱਕ ਦਿਨ ਜੋ ਕਿ ਪੂਰਾ ਘਸਮੈਣਾ ਗਰਮ ਲਹਿਰ ਵਰਗਾ ਹੋ ਜਾਂਦਾ। ਸੋ ਅਸੀਂ ਕਹਿੰਦੇ ਹਾਂ ਕਿ ਅਸਮਾਨ ਵਿੱਚ ਕਹਿੰਦੇ ਗੈੜ ਚੜ੍ਹੀ ਹੈ, ਸੋ ਇਸ ਕਰਕੇ ਗੈੜ ਚੜ੍ਹ ਜਾਂਦੀ ਹੈ। ਅਤੇ ਜਦੋਂ ਵੀ ਅਸੀਂ ਹਵਾ ਵਿੱਚ ਹੱਥ ਫੇਰਦੇ ਤਾਂ ਉਹ ਜੋ ਕਿ thar ਮਾਰੂਥਲ ਦੇ ਰੇਤਾ ਇਲਾਕੇ ਤੋਂ ਮਿੱਟੀ ਉੱਡ ਕੇ ਆਈ ਹੁੰਦੀ, ਉਹ ਸਾਡੇ ਹੱਥਾਂ ਵਿੱਚ ਆ ਕੇ ਪੂਰੀ ਚਿਪਕ ਜਾਂਦੀ, ਯਾਨੀ ਹੱਥ ਵਿੱਚ ਆ ਜਾਂਦੀ ਤਾਂ ਕਿ ਸਾਡੇ ਹੱਥ ਜੋ ਕਿ ਪੂਰੇ ਐਨ ਕਿਚ ਕਿਚ ਕਰਦੇ ਰਹਿੰਦੇ ਨੇ। ਅਤੇ ਦੱਖਣ ਪੱਛਮੀ, ਇਸ ਕਰਕੇ ਇਸ ਨੂੰ ਅਸੀਂ ਦੱਖਣ ਪੱਛਮੀ ਹਵਾਵਾਂ ਗਰਮ ਖੁਸ਼ਕ ਹਵਾਵਾਂ ਕਹਿੰਦੇ ਹਾਂ, ਜੋ ਕਿ ਨਮੀ ਦੀ ਮਾਤਰਾ ਨੂੰ ਘਟਾਉਣ ਦੀਆਂ, ਜੋ ਕਿ ਨਮੀ ਦੀ ਮਾਤਰਾ ਜਿਸ ਨਾਲ ਮੀਂਹਾਂ ਵਿੱਚ ਵਾਧਾ ਹੁੰਦਾ ਹੈ, ਉਹ ਜੋ ਕਿ ਮੀਂਹ ਨਹੀਂ ਮੀਂਹ ਪੈਣੇ ਬੰਦ ਹੋ ਜਾਂਦੇ ਨੇ। ਇਸ ਕਰਕੇ ਸਾਨੂੰ ਜਦੋਂ ਵੀ ਦੁਪਹਿਰ ਵੇਲੇ ਹਵਾ ਟਿਕਦੀ ਹੈ ਜਾਂ ਹਵਾ ਦੀ ਸਪੀਡ ਸਲੋਅ ਹੁੰਦੀ ਹੈ ਤਾਂ ਸਾਨੂੰ ਗਰਮੀ ਦਾ ਅਹਿਸਾਸ ਉਦੋਂ ਵੱਧ ਜਾਂਦਾ। ਅਤੇ ਪਰੰਤੂ ਉਦੋਂ ਜਦੋਂ ਵੀ ਇਸ ਦਾ ਜੋ ਕਿ ਮੁੱਖ ਕਾਰਨ ਇਹ ਹੁੰਦਾ ਕਿ ਇਸਦਾ ਜੋ ਕਿ ਫਾਇਦਾ ਇਹ ਹੁੰਦਾ ਕਿ ਇਹ ਜੋ ਕਿ ਗਰਮ ਲਹਿਰ ਹੈ, ਇਹ ਜੋ ਕਿ ਮੌਨਸੂਨ ਸੀਜ਼ਨ ਵਿੱਚ ਬਹੁਤ ਹੈਲਪ ਕਰਦੀ ਹੈ ਉਸਨੂੰ ਅੱਗੇ ਲੈ ਕੇ ਆਉਣ ਦੀ, ਕਿਉਂਕਿ ਜਦੋਂ ਵੀ ਇਹ ਹਵਾ ਵਗਦੀ ਹੁੰਦੀ ਹੈ ਤਾਂ ਇਸ ਵਿੱਚ ਜੋ ਕਿ ਜਿੰਨੀ ਕਿ ਗਰਮੀ ਹੋਊ, ਜਿੰਨੀ ਜ਼ਿਆਦਾ ਗਰਮੈਸ਼ ਹੋਵੇਗੀ, ਉਨੀ ਜ਼ਿਆਦਾ ਜੋ ਕਿ ਮੌਨਸੂਨ ਜਲਦੀ ਭੱਜ ਭੱਜ ਕੇ ਛੇਤੀ ਆਵੇਗੀ। ਇਸ ਕਰਕੇ ਇਹ ਇਸਦਾ ਜੋ ਕਿ ਗਰਮ loo ਦਾ ਆਉਣਾ ਅਤੇ ਜਾਣਾ ਬਹੁਤ ਜ਼ਰੂਰੀ ਹੈ। ਅਤੇ loo ਜੋ ਕਿ ਜਿਸ ਨੂੰ ਵੀ loo ਜੇਕਰ ਇਲਾਕੇ ਵਿੱਚ loo ਚੱਲਦੀ ਹੋਵੇ ਤਾਂ ਤੁਸੀਂ ਹਮੇਸ਼ਾ ਆਪਣੇ ਘਰਾਂ ਵਿੱਚ ਰਹੋ, ਕਦੇ ਵੀ ਬਾਹਰ ਨਾ ਨਿਕਲੋ, ਕਿਉਂਕਿ ਜਦੋਂ ਵੀ ਅਗਰ loo ਲੱਗ ਗਈ ਤਾਂ ਉਹ ਉਸਦਾ ਜੋ ਕਿ ਸਹੀ ਹੋਣਾ ਜਾਂ ਉਸਦਾ ਜੋ ਕਿ ਬਾਹਰ ਜਾਣਾ ਬਹੁਤ ਮੁਸ਼ਕਿਲ ਹੈ। ਆਪੋ ਆਪਣੇ ਨੂੰ ਜੋ ਕਿ ਸਹੀ ਸੁਥਰਾ ਪਾਣੀ ਪੂਣੀ ਪੀਓ ਦੱਬ ਕੇ, ਠੰਡਾ ਪਾਣੀ ਦੱਬ ਕੇ ਪੀਓ ਅਤੇ ਹਮੇਸ਼ਾ ਤਾਜ਼ੇ ਫਲ ਖਾਓ, ਠੰਡੀ ਚੀਜ਼ਾਂ ਖਾਓ ਅਤੇ ਇਸ ਨਾਲ ਜੋ ਕਿ loo ਤੁਹਾਨੂੰ ਪਰੇਸ਼ਾਨ ਨਹੀਂ ਕਰੇਗੀ। ਧੰਨਵਾਦ।